ਨਾਮ ਰੱਖਣ ਦੀ ਜੋ ਮਰਿਆਦਾ ਹੈ, ਆਪਾਂ ਬੱਚੇ ਦਾ ਨਾਮ ਰੱਖਦੇ ਹਾਂ ਨਾ, ਗੁਰੂ ਗ੍ਰੰਥ ਸਾਹਿਬ ਤੋਂ ਰੱਖਦੇ ਹਾਂ ਨਾਮ। ਇਹ ਮਰਿਆਦਾ ਕਦੋਂ ਸ਼ੁਰੂ ਹੋਈ? ਇਹ ਮਰਿਆਦਾ ਗੁਰੂ ਅੰਗਦ ਸਾਹਿਬ ਦੇ ਸਮੇਂ ਭਾਈ ਮਾਹੀਆ ਜੀ ਨਾਮ ਦਾ ਇੱਕ ਸਿੱਖ ਹੋਇਆ ਹੈ। ਜਦੋਂ ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਤੇ ਉਹ ਗੁਰੂ ਸਾਹਿਬ ਕੋਲ ਆਏ ਕਿ ਇਹਨਾਂ ਦਾ ਨਾਮ ਦਾ ਅੱਖਰ ਦੱਸੋ, ਤੇ ਗੁਰੂ ਸਾਹਿਬ ਨੇ ਉਸ ਵੇਲੇ ਬੱਚੇ ਦੇ ਸਿਰ ਤੇ ਆਪਣਾ ਹੱਥ ਰੱਖਿਆ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਉਹਦੇ ਵਿੱਚੋਂ ਨਾਮ ਦਾ ਅੱਖਰ ਬਖਸ਼ਿਆ। ਤੇ ਹੁਣ ਆਖਦੇ ਹੋਗੇ, ਕਈ ਕਹਿਣਗੇ ਕਿ ਉਸ ਸਮੇਂ ਬਾਣੀ ਨਹੀਂ ਸੀ, ਗੁਰਬਾਣੀ ਕਿਸ ਤਰ੍ਹਾਂ ਉਹਨਾਂ ਨੂੰ ਯਾਦ ਸੀ, ਜਾਂ ਉਸ ਸਮੇਂ ਪੋਥੀਆਂ ਸੀ। ਹਾਂ, ਉਸ ਸਮੇਂ ਗੁਰੂ ਅੰਗਦ ਦੇਵ ਜੀ ਕੋਲ ਭਗਤ ਸਾਹਿਬਾਨ ਦੀਆਂ ਦੀਆਂ ਅਤੇ ਹੋਰ ਬਾਣੀਆਂ ਦੀਆਂ ਪੋਥੀਆਂ ਸੀ। ਉਹਨਾਂ ਦੇ ਵਿੱਚੋਂ ਨਾਮ ਰੱਖਿਆ ਸੀ ਭਾਈ ਮਾਹੀਆ ਜੀ ਦੇ ਲੜਕੇ ਦਾ। ਇਹ ਉਦੋਂ ਤੋਂ ਇਹ ਨਾਮ ਰੱਖਣ ਦੀ ਮਰਿਆਦਾ ਚੱਲਦੀ ਆ ਰਹੀ ਆ।